ਅਸੀਂ ਅਕਸਰ ਹੀ ਅਜਿਹਾ ਦੇਖਿਆ ਹੈ ਕਿ ਵਿਦੇਸ਼ਾਂ ਦੇ ਵਿੱਚ ਪੰਜਾਬੀ ਕਾਮੇ ਆਪਣੇ ਪੰਜਾਬੀ ਮਾਲਕਾਂ ਹੱਥੋਂ ਹੀ ਸ਼ੋਸ਼ਣ ਦਾ ਸ਼ਿਕਾਰ ਹੁੰਦੇ ਨੇ। ਵਿਦੇਸ਼ਾਂ ਦੇ ਵਿੱਚ ਵੀ ਕਈ ਅਜਿਹੇ ਲੋਕ ਰਹਿੰਦੇ ਨੇ ਜੋ ਪੰਜਾਬੀ ਕਾਮਿਆਂ ਨੂੰ ਆਰਥਿਕ ਲੁੱਟ ਦਾ ਸ਼ਿਕਾਰ ਬਣਾਉਂਦੇ ਨੇ। ਅਜਿਹਾ ਇੱਕ ਮਾਮਲਾ ਸਾਹਮਣੇ ਆਇਆ Australia ਤੋਂ, ਜਿੱਥੇ ਇੱਕ ਨਾਮੀ ਅਕਾਊਂਟਿੰਗ ਫਰਮ ਦੇ ਪੰਜਾਬੀ ਮਾਲਕ ਨੇ ਆਪਣੀ ਮਹਿਲਾ ਪ੍ਰਵਾਸੀ ਮੁਲਾਜ਼ਮ ਦਾ ਆਰਥਿਕ ਸ਼ੋਸ਼ਣ ਹੀ ਨਹੀਂ ਕੀਤਾ, ਬਲਕਿ ਉਸਦੇ ਕਈ ਸੁਪਨਿਆਂ ਨੂੰ ਵੀ ਤੋੜ ਦਿੱਤਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. Australia ਦੇ ਇੱਕ ਪ੍ਰਮੁੱਖ ਅਕਾਊਂਟਿੰਗ ਫਰਮ ਦੇ ਮਾਲਕ Parampreet Singh Rajput ਨੇ ਆਪਣੀ ਪ੍ਰਵਾਸੀ ਕਰਮਚਾਰੀ ਗਗਨਦੀਪ ਕੌਰ ਨੂੰ ਨਾ ਸਿਰਫ ਤਨਖਾਹ ਦੇਣ ਤੋਂ ਇਨਕਾਰ ਕੀਤਾ, ਸਗੋਂ ਉਸ ਨੂੰ ਆਪਣੀ ਤਨਖਾਹ ਦਾ ਖਰਚਾ ਵੀ ਖੁਦ ਚੁਕਾਉਣ ਦੇ ਲਈ ਮਜਬੂਰ ਕੀਤਾ। ਇਸ ਮਾਮਲੇ ਨੂੰ ਇੱਕ ਮੀਡੀਆ ਪਲੇਟਫਾਰਮ ਨੇ ਸਾਹਮਣੇ ਲਿਆਂਦਾ। ਇਸ ਨੇ immigration ਅਤੇ ਕਿਰਤ ਕਾਨੂੰਨਾਂ ਦੀ ਉਲੰਘਣਾ ਦੇ ਗੰਭੀਰ ਮੁੱਦਿਆਂ ਨੂੰ ਸਾਹਮਣੇ ਲਿਆ ਕੇ ਰੱਖਿਆ। ਫੈਡਰਲ ਸਰਕਟ ਅਤੇ ਫੈਮਿਲੀ ਕੋਰਟ ਆਫ ਆਸਟ੍ਰੇਲੀਆ ਨੇ ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਇਸ ਮਾਮਲੇ ਵਿੱਚ Parampreet Singh Rajput ਦੀਆਂ ਕਾਰਵਾਈਆਂ ਨੂੰ ਗੈਰ-ਕਾਨੂੰਨੀ ਅਤੇ ਕਿਰਤ ਅਤੇ immigration ਕਾਨੂੰਨਾਂ ਦੀ ਪਾਲਣਾ ਦਾ ਝੂਠਾ ਦਿਖਾਵਾ ਕਰਾਰ ਦਿੱਤਾ ਸੀ। ਇਹ ਘਟਨਾ ਪ੍ਰਵਾਸੀ ਕਰਮਚਾਰੀਆਂ ਨੂੰ ਸ਼ੋਸ਼ਣ ਦੇ ਖਤਰਿਆਂ ਅਤੇ ਕਿਰਤ ਅਧਿਕਾਰਾਂ ਦੀ ਸੁਰੱਖਿਆ ਦੀ ਜ਼ਰੂਰਤ ਨੂੰ ਉਜਾਗਰ ਕਰਦੀ ਹੈ। ਗਗਨਦੀਪ ਕੌਰ, ਜੋ ਸਾਲ ਦੋ ਹਜ਼ਾਰ ਨੌਂ ਦੇ ਵਿੱਚ ਭਾਰਤ ਤੋਂ Australia ਆਈ ਅਤੇ ਮੈਲਬਰਨ ਦੇ ਵਿੱਚ ਅਕਾਊਂਟਿੰਗ ਦੀ ਪੜ੍ਹਾਈ ਪੂਰੀ ਕਰਕੇ Parampreet Singh Rajput ਦੀ ਕੰਪਨੀ ਕੇ ਪੀ ਜੀ ਟੈਕਸੇਸ਼ਨ ਦੇ ਵਿੱਚ ਉਸਨੇ ਨੌਕਰੀ ਹਾਸਲ ਕੀਤੀ। ਗਗਨਦੀਪ ਨੇ ਆਪਣੇ ਸੁਪਨਿਆਂ ਦੀ ਨੌਕਰੀ ਨੂੰ ਇੱਕ ਦੁਖਦਾਈ ਤਜਰਬੇ ਦੇ ਵਿੱਚ ਬਦਲਦੇ ਹੋਏ ਦੇਖਿਆ। ਕੇ ਪੀ ਜੀ ਟੈਕਸੇਸ਼ਨ, ਜਿਸ ਦੇ Australia ਭਰ ਦੇ ਵਿੱਚ ਤੇਰਾਂ ਦਫ਼ਤਰ ਨੇ, ਉਸਨੇ ਗਗਨਦੀਪ ਦੀ ਵੀਜ਼ਾ ਸਪਾਂਸਰਸ਼ਿਪ ਕੀਤੀ ਸੀ। ਪਰ ਦੋ ਹਜ਼ਾਰ ਉੱਨੀ ਦੇ ਵਿੱਚ Parampreet Singh Rajput ਨੇ ਉਸ ਨੂੰ ਇੱਕ ਅਜੀਬ ਕਿਕਬੈਕ ਅਰੇਂਜਮੈਂਟ ਅਧੀਨ ਕੰਮ ਕਰਨ ਦੇ ਲਈ ਮਜਬੂਰ ਕੀਤਾ, ਜਿਸ ਦੇ ਵਿੱਚ ਗਗਨਦੀਪ ਨੂੰ ਪਹਿਲਾਂ ਆਪਣੀ ਤਨਖਾਹ ਦੀ ਰਕਮ ਰਾਜਪੂਤ ਨੂੰ ਅਦਾ ਕਰਨੀ ਪੈਂਦੀ ਸੀ ਤੇ ਫਿਰ ਉਹ ਉਸੇ ਰਕਮ ਨੂੰ ਵਾਪਸ ਟ੍ਰਾਂਸਫਰ ਕਰਦਾ ਸੀ, ਤਾਂ ਜੋ ਇਹ ਦਿਖਾਇਆ ਜਾਵੇ ਕਿ ਉਸ ਨੂੰ ਕਾਨੂੰਨੀ ਤੌਰ ਤੇ ਤਨਖਾਹ ਦਿੱਤੀ ਜਾ ਰਹੀ ਹੈ। ਗਗਨਦੀਪ ਕੌਰ ਨੇ ਦੱਸਿਆ ਕਿ ਕੰਪਨੀ ਨੇ ਉਸ ਤੋਂ ਪੰਜਾਹ ਹਜ਼ਾਰ ਡਾਲਰ ਦੀ ਰਕਮ ਦੀ ਮੰਗ ਕੀਤੀ, ਜਿਸ ਨੂੰ ਉਸ ਦੀ ਨੌਕਰੀ ਦੇ ਖਰਚੇ ਦੇ ਤੌਰ ਤੇ ਦਰਸਾਇਆ ਗਿਆ। ਹਾਲਾਂਕਿ ਅਦਾਲਤ ਨੇ ਇਸ ਦਾਅਵੇ ਨੂੰ ਕਾਨੂੰਨੀ ਤੌਰ ਤੇ ਸਾਬਤ ਨਹੀਂ ਮੰਨਿਆ, ਪਰ ਇਹ ਪਾਇਆ ਕਿ ਰਾਜਪੂਤ ਅਤੇ ਉਸ ਦੀ ਕੰਪਨੀ ਨੇ ਕਈ ਕਿਰਤ ਕਾਨੂੰਨਾਂ ਦੀ ਉਲੰਘਣਾ ਕੀਤੀ ਹੈ। ਜੱਜ ਫੋਰਬਸ ਨੇ ਆਪਣੇ ਇਸ ਫੈਸਲੇ ਦੇ ਵਿੱਚ ਕਿਹਾ ਕਿ ਇਹ ਅਰੇਂਜਮੈਂਟ ਕਾਨੂੰਨੀ ਉਲੰਘਣਾ ਨੂੰ ਛੁਪਾਉਣ ਦੇ ਲਈ ਜਾਣਬੁੱਝ ਕੇ ਤਿਆਰ ਕੀਤਾ ਗਿਆ ਸੀ। ਗਗਨਦੀਪ ਨੇ ਦੱਸਿਆ ਕਿ ਉਸਦੇ ਇਹਨਾਂ ਤਜਰਬਿਆਂ ਨੇ ਉਸ ਦੀਆਂ ਸਾਰੀਆਂ ਉਮੀਦਾਂ ਨੂੰ ਤੋੜ ਦਿੱਤਾ। ਉਸਦੇ ਭਰਾ ਜਤਿੰਦਰ ਨੇ, ਜਿਸ ਨੇ ਆਪਣੀ ਭੈਣ ਦੇ ਇਸ ਸ਼ੋਸ਼ਣ ਦੇ ਵਿਰੁੱਧ ਆਵਾਜ਼ ਉਠਾਈ, ਉਸਨੇ ਦੱਸਿਆ ਕਿ ਉਸਦੇ ਪਰਿਵਾਰ ਨੇ ਰਾਜਪੂਤ ਦੇ ਖਿਲਾਫ ਕਾਨੂੰਨੀ ਲੜਾਈ ਦੇ ਵਿੱਚ ਲੱਖਾਂ ਡਾਲਰ ਖਰਚ ਕਰ ਦਿੱਤੇ। ਰਾਜਪੂਤ ਨੇ ਜਤਿੰਦਰ ਤੇ ਮਾਨਹਾਨੀ ਦਾ ਮੁਕੱਦਮਾ ਵੀ ਕੀਤਾ, ਪਰ ਉਹ ਅਸਫਲ ਰਿਹਾ। immigration ਵਕੀਲ ਜੋਸਫ ਇਟਾਲੀਆਨੋ, ਜੋ ਇਸ ਮਾਮਲੇ ਵਿੱਚ ਸ਼ਾਮਿਲ ਨਹੀਂ ਹਨ, ਉਹਨਾਂ ਦੇ ਮੁਤਾਬਿਕ ਅਜਿਹਾ ਸ਼ੋਸ਼ਣ ਬਹੁਤ ਆਮ ਗੱਲ ਹੈ ਤੇ ਇਹ ਸਿਰਫ ਬਰਫ਼ ਦੀ ਇੱਕ ਚੋਟੀ ਹੈ। ਉਹਨਾਂ ਨੇ ਦੱਸਿਆ ਕਿ ਕਈ ਉਦਯੋਗਾਂ ਦੇ ਵਿੱਚ, ਜਿਵੇਂ ਕਿ ਰਿਟੇਲ ਦੇ ਵਿੱਚ, ਇੱਥੇ ਪ੍ਰਵਾਸੀਆਂ ਨੂੰ ਵੱਡੀਆਂ ਰਕਮਾਂ ਦੇਣ ਦੇ ਲਈ ਮਜਬੂਰ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਉਹਨਾਂ ਦੀ ਨੌਕਰੀ ਜਾਂ ਫਿਰ ਵੀਜ਼ਾ ਸਪਾਂਸਰਸ਼ਿਪ ਦੇ ਖਰਚੇ ਸ਼ਾਮਿਲ ਹੁੰਦੇ ਨੇ।
ਇਹ ਸ਼ੋਸ਼ਣ ਅਕਸਰ ਪ੍ਰਵਾਸੀਆਂ ਦੀ ਪੀਆਰ ਹਾਸਲ ਕਰਨ ਦੀ ਇੱਛਾ ਅਤੇ ਜਾਂ ਫਿਰ ਉਹਨਾਂ ਦੀ ਮਜਬੂਰੀ ਦਾ ਫਾਇਦਾ ਉਠਾਇਆ ਜਾਂਦਾ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਟੈਕਸ ਪ੍ਰੈਕਟੀਸ਼ਨਰਜ਼ ਬੋਰਡ, ਜੋ ਕਿ ਅਕਾਊਂਟੈਂਟਸ ਨੂੰ ਰੈਗੂਲੇਟ ਕਰਦਾ ਹੈ, ਉਸਨੇ ਅਜੇ ਤੱਕ ਰਾਜਪੂਤ ਜਾਂ ਫਿਰ ਉਸਦੀ ਕੰਪਨੀ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ। ਹਾਲਾਂਕਿ ਉਸ ਦੀਆਂ ਕਾਰਵਾਈਆਂ ਨੇ ਟੈਕਸ ਪੇਸ਼ੇ ਦੇ ਵਿੱਚ ਜਨਤਕ ਭਰੋਸੇ ਨੂੰ ਕਾਫੀ ਠੇਸ ਪਹੁੰਚਾਈ ਹੈ। ਟੀ ਪੀ ਬੀ ਦੇ ਇੱਕ ਬੁਲਾਰੇ ਦੇ ਮੁਤਾਬਿਕ ਉਹ ਵਿਅਕਤੀਗਤ ਮਾਮਲਿਆਂ ਤੇ ਟਿੱਪਣੀ ਨਹੀਂ ਕਰ ਸਕਦੇ, ਪਰ ਬੋਰਡ ਅਜਿਹੇ ਵਿਹਾਰ ਨੂੰ ਬਰਦਾਸ਼ਤ ਨਹੀਂ ਕਰਦਾ ਜੋ ਪੇਸ਼ੇ ਦੀ ਸਾਖ ਨੂੰ ਨੁਕਸਾਨ ਪਹੁੰਚਾਏ। ਇਸੇ ਤਰ੍ਹਾਂ ਇੰਸਟੀਚਿਊਟ ਆਫ ਪਬਲਿਕ ਅਕਾਊਂਟੈਂਟਸ, ਜਿਸ ਦਾ ਮੈਂਬਰ ਰਾਜਪੂਤ ਵੀ ਹੈ, ਉਸਨੇ ਵੀ ਇਸ ਮਾਮਲੇ ਤੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ। Parampreet Singh Rajput, ਜੋ ਕਿ ਸਿੱਖ ਮੋਟਰਸਾਈਕਲ ਕਲੱਬ ਦੇ ਮੁਖੀ ਵਜੋਂ ਜਾਣਿਆ ਜਾਂਦਾ ਹੈ ਅਤੇ ਸਮਾਜ ਸੇਵਾ ਅਤੇ ਹੋਰ ਚੈਰਿਟੀ ਕੰਮਾਂ ਦੇ ਨਾਲ ਜੁੜਿਆ ਹੋਇਆ ਹੈ, ਪਰ ਇਸ ਸਕੈਂਡਲ ਨੇ ਉਸ ਦੀ ਸਾਖ ਨੂੰ ਜ਼ਰੂਰ ਝਟਕਾ ਦਿੱਤਾ ਹੈ। ਜੱਜ ਫੋਰਬਸ ਅਜੇ ਮੁਆਵਜ਼ੇ ਅਤੇ ਜੁਰਮਾਨੇ ਸੰਬੰਧੀ ਆਪਣਾ ਅੰਤਿਮ ਫੈਸਲਾ ਸੁਣਾਉਣਗੇ। ਗਗਨਦੀਪ ਕੌਰ ਦਾ ਮਾਮਲਾ ਪ੍ਰਵਾਸੀ ਕਰਮਚਾਰੀਆਂ ਦੇ ਸ਼ੋਸ਼ਣ ਦੀ ਦੁਖਦਾਈ ਸੱਚਾਈ ਨੂੰ ਸਾਹਮਣੇ ਲਿਆਉਂਦਾ ਹੈ, ਜੋ ਅਕਸਰ ਵੀਜ਼ਾ ਸਪਾਂਸਰਸ਼ਿਪ ਤੇ ਪੀਆਰ ਦੀ ਉਮੀਦ ਦੇ ਵਿੱਚ ਚੁੱਪ ਰਹਿੰਦੇ ਨੇ। ਇਹ ਘਟਨਾ ਕਿਰਤ ਅਤੇ immigration ਕਾਨੂੰਨਾਂ ਦੀ ਸਖਤੀ ਦੇ ਨਾਲ ਪਾਲਣਾ ਕਰਨ ਅਤੇ ਸ਼ੋਸ਼ਣ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਦੀ ਜ਼ਰੂਰਤ ਨੂੰ ਉਜਾਗਰ ਕਰਦੀ ਹੈ। ਸਰਕਾਰੀ ਅਤੇ ਪੇਸ਼ੇਵਰ ਸੰਸਥਾਵਾਂ ਨੂੰ ਅਜਿਹੇ ਮੁੱਦਿਆਂ ਤੇ ਤੁਰੰਤ ਕਦਮ ਚੁੱਕਣ ਦੀ ਜ਼ਰੂਰਤ ਹੈ, ਤਾਂ ਜੋ ਪ੍ਰਵਾਸੀ ਕਰਮਚਾਰੀਆਂ ਦੇ ਅਧਿਕਾਰਾਂ ਦੀ ਰੱਖਿਆ ਕੀਤੀ ਜਾ ਸਕੇ ਤੇ ਸਮਾਜ ਦੇ ਵਿੱਚ ਨਿਆਂ ਤੇ ਸਮਾਨਤਾ ਦਾ ਮਾਹੌਲ ਬਣਿਆ ਰਹੇ।